ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ। ਬਿਲਕੁਲ ਚੋਹਲਾ ਸਾਹਿਬ ਦੇ ਨਾਲ ਲੱਗਦਾ ਪਿੰਡ ਆ ਦੋਸਤੋ ਘੜਕਾ, ਚੰਬਾ ਪਿੰਡ ਬਿਲਕੁਲ ਨਜ਼ਦੀਕ ਆ, ਨਾਲ ਲੱਗਦਾ। ਤੇ ਵੀਰ ਅਮਰਤ ਕੋਲੇ ਆਏ ਆ ਦੋਸਤੋ। ਵੀਰ ਅਮਰਤ ਦੇ ਘਰੋਂ ਪਹਿਲਾਂ ਵੀ ਕਾਫੀ ਵੀਡੀਓ ਆਪਾਂ ਤੁਹਾਨੂੰ ਦਿਖਾਈਆਂ ਨੇ, ਪਸ਼ੂ ਦਿਖਾਉਂਦੇ ਰਹੀਦਾ। ਰੂਟੀਨ ਦੇ ਵਿੱਚ ਵੀਰ ਕੰਮ ਕਰਦਾ, ਪਸ਼ੂ ਜਿਹੜੇ ਦੋਸਤੋ ਰੂਟੀਨ ਦੇ ਵਿੱਚ ਆਉਂਦੇ ਆ, ਮੱਝਾਂ ਹੋਣ ਵਹਿੜਾਂ ਹੋਣ, ਪਸ਼ੂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ ਵੀਰ। ਤੇ ਅੱਜ ਦੋਸਤੋ ਆਪਾਂ ਤੁਹਾਨੂੰ ਟੋਟਲ ਤਿੰਨ ਨਗ ਦਿਖਾਉਣੇ ਆ। ਇੱਕ ਵੱਛੀ ਦਿਖਾਵਾਂਗੇ, ਬਿਲਕੁਲ ਲਾਏ ਬਣਾਏ ਪਈ ਆ, ਦਿਨ ਲੈਂਦੀ ਹੈ ਜੇ ਸੂਣ ਦੇ ਵਿੱਚ। ਤੇ ਇੱਕ ਵੱਡੇ ਪੱਲੇ ਦੀ ਮੈਂ ਦੋਸਤੋ ਦਿਖਾਵਾਂਗੇ, ਮੱਝ ਦਿਖਾਵਾਂਗੇ ਵੱਡੇ ਪੱਲੇ ਦੀ, ਚੰਗੀ ਖਾਸ ਸਪੈਸ਼ਲ ਮੱਝ ਆ, ਸੂਣ ਵਾਲੀ ਆ ਦੋਸਤੋ। ਦਿਨ ਪੁੱਛ ਲਾਂਗੇ ਕਿੰਨੇ ਕੁ ਬਾਕੀ ਹਜੇ ਸੂਣ ਦੇ ਵਿੱਚ। ਤੇ ਇੱਕ ਬਿਲਕੁਲ ਸੂਈ ਸਵਾਈ ਤੁਹਾਨੂੰ ਇਹ ਝੋਟੀ ਦਿਖਾ ਦਾਂਗੇ, ਝੋਟੀ ਸੂਈ ਆ, ਮਗਰ ਕੱਟੀ ਆ। ਪੂਰੀ ਡਿਟੇਲ ਆਪਾਂ ਵੀਰ ਅਮਰਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਤੇਈ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ। ਸੋ ਬਾਕੀ ਪਸ਼ੂ ਜਿੰਨੇ ਵੀ ਦਿਖਾਵਾਂਗਾ ਦੋਸਤੋ, ਆਪਣਾ ਫਰਜ਼ ਪਛਾਣ ਕੇ, ਆਪਣਾ ਫਰਜ਼ ਸਮਝ ਕੇ ਘਰੇ ਆਣ ਕੇ ਚੁਵਾਈ ਕਰ ਲਿਓ। ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਪਸ਼ੂ ਆਪਣਾ ਦੋਸਤੋ ਚੌਂ ਥਾਨਾਂ ਦਾ ਤਿੱਪ ਕੇ ਮੇਰਾ ਵੀਰ ਤਸੱਲੀ ਜ਼ਰੂਰ ਕਰਿਆ ਕਰੋ ਖਰੀਦਣ ਤੋਂ ਪਹਿਲਾਂ। ਇਹ ਜਿਹੜੀ ਬੇਨਤੀ ਆਪਣੀ ਹਰ ਵਾਰ ਹੁੰਦੀ ਹੈ ਖਰੀਦਦਾਰ ਵੀਰਾਂ ਦੇ ਅੱਗੇ, ਆਪਣੇ ਭੈਣ ਭਰਾਵਾਂ ਸੱਜਣਾਂ ਦੇ ਅੱਗੇ। ਆਓ ਲੈਂਦੇ ਆ ਡਿਟੇਲ ਵੀਰ ਅਮਰਤ ਤੋਂ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬੜੇ ਵਧੀਆ ਅਮਰਤ ਵੀਰੇ, ਕਿਵੇਂ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਠੀਕ ਠਾਕ ਕੰਮ ਕਰ? ਲੱਭੀ ਲੁੱਭੀ ਆਉਂਦੀਆਂ ਚੰਗੀਆਂ ਮੱਝਾਂ ਝੋਟੀਆਂ?
ਹਾਂਜੀ ਹਾਂਜੀ, ਮਈਆਂ ਤੇ ਤੁਹਾਨੂੰ ਪਤਾ ਵੀਰ ਜੀ ਮਾਲ ਦੀ ਤਿੱਖ ਹੁਣ ਪੂਰੀ ਤੇ।
ਦੇਖਾ ਤੇ ਵਹਿੜਾਂ ਵੀ ਚਲੋ ਤੇਜ਼ ਨੇ, ਬਾਕੀ ਮੱਝਾਂ ਝੋਟੀਆਂ ਤਾਂ ਤੁਹਾਨੂੰ ਪਤਾ ਵਿਰਲੀਆਂ ਵਿਰਲੀਆਂ ਲੱਭਦੀਆਂ ਨੇ।
ਹੂੰ
ਬਾਕੀ
ਮੈਂ ਤੇ ਚੰਗੀ ਮੈਂ ਦਾ ਵੀਰ ਜੀ ਬਹੁਤ ਜ਼ਿਆਦੀ ਮਤਲਬ ਘੱਟ ਲੱਭਦੀ ਆ, ਚੰਗੀ ਮੈਂ ਤੇ ਬਹੁਤ ਔਖੀ ਮਿਲਦੀ।
ਹਾਂ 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 ਬਾਕੀ ਭੈਣ ਭਰਾਵਾਂ ਸੱਜਣਾ ਦੇ ਚੰਗੇ ਪਸ਼ੂ ਦੇ ਫੋਨ ਤੁਹਾਨੂੰ ਆਉਂਦੇ ਰਹਿੰਦੇ ਹੋਣੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਚਲੋ ਅੱਜ ਆਪਾਂ ਸਾਹਮਣੇ ਵੀ ਕਰ ਦੇਣੀਆਂ ਮੱਝਾਂ ਚੰਗੀਆਂ ਖਾਸ ਹੈਗੀਆਂ ਤੁਹਾਡੇ ਕੋਲ ਦੋ, ਇੱਕ ਤਾਂ ਸੂਈ ਆ, ਇੱਕ ਮੈਨੂੰ ਲੱਗਦਾ ਗੱਭਣ, ਹਾਥੀ ਦਾ ਬੱਚਾ ਹੀ ਆ।
ਹਾਂਜੀ ਹਾਂਜੀ, ਵੱਡੀਆਂ ਮਈਆਂ ਪੂਰੀਆਂ। ਹਾਂਜੀ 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 ਵੀਰ ਜੀ, ਮੱਝਾਂ ਤੇ ਆਉਂਦੀਆਂ ਰਹਿੰਦੀਆਂ, ਕੱਲ੍ਹ ਵੀ ਦੋ ਹੈਗੀਆਂ ਵੇਗੀਆਂ।
ਹਾਂ ਠੀਕ ਹੈ ਜੀ।
ਹਾਂ ਹਾਂਜੀ ਹਾਂਜੀ।
ਤੇ ਝੋਟੀ ਇਹ ਵੀ ਮੈਂ ਨਾ ਵੀ ਜਿਵੇਂ ਗੱਲ ਆਂਦੇ ਨਾ ਵੀ ਹਾਥੀ ਦਾ ਬੱਚਾ ਹੀ ਆ ਹੈ।
ਇਹ ਤੇ ਦੇਹੀ ਪੈਣੀ ਵੀਰ ਜੀ ਵੀਡੀਓ 'ਚ, ਹੰਸੀ ਆ ਤੇ
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਚੀਜ਼ਾਂ ਦਿਖਾਵਾਂਗੇ ਤੁਹਾਨੂੰ, ਪਛਾਣ ਸਾਰੇ ਵੀਰਾਂ ਨੂੰ ਹੋ ਜਾਣੀ ਆ, ਚੀਜ਼ ਦੀ ਕੁਆਲਿਟੀ ਦੀ ਪਛਾਣ ਹੋ ਜਾਣੀ ਆ। ਤੇ ਬਾਕੀ ਰੇਟ ਜੋ ਮੰਗਿਆ ਜਾਊਗਾ ਵਿੱਚੋਂ ਮਾਨਤਾਨ ਜੋ ਬਣਦੇ ਸਰਦੇ ਆ ਉਹ ਵੀ ਕੀਤੇ ਜਾਣਗੇ।
ਜ਼ਰੂਰ ਕਰਾਂਗੇ।
ਆਓ ਅਮਰਤ ਵੀਰੇ ਸਾਹਮਣੇ ਆ ਜਾਈਏ।
ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੋਂ ਅਮਰਤ ਵੀਰੇ ਮੱਝਾਂ ਦਿਖਾ ਦਿਓ।
ਹਾਂਜੀ ਹਾਂਜੀ, ਪਹਿਲਾਂ ਝੋਟੀ ਤੋਂ ਕਰ ਦਿੰਦੇ ਸਟਾਰਟ।
ਤੇ ਇਸ ਪਹਿਲਣ ਝੋਟੀ ਆ।
ਹਾਂਜੀ, ਪਹਿਲਣ ਪਲੂਣ ਸੂਈ ਆ, ਮਗਰ ਕੱਟੀ ਆ, ਚੌਥਾ ਪੰਜਵਾਂ ਦਿਨ, ਗਿੱਲਾ ਨਾੜੂ ਨਾਲ ਆ।
ਅੱਛਾ ਜੀ, ਲਓ ਜੀ, ਗਿੱਲੇ ਨਾੜੂ ਤੇ ਆ ਦੋਸਤੋ, ਚੌਥਾ ਕੁ ਦਿਨ ਹੈਗਾ। ਆਹ ਵੇਖੋ, ਠੀਕ ਹੈ ਜੀ।
ਹੂੰ, ਨੀਲੀ ਚ ਆ ਜਾਂਦੀ ਕੱਟੀ।
ਲਓ ਜੀ, ਠੀਕ ਹੈ ਜੀ।
ਹੂੰ
ਤੇ ਕੱਟੀ ਮਗਰ ਆ ਦੋਸਤੋ, ਤੇ ਝੋਟੀ ਪਹਿਲਣ ਸੂਈ ਆ। ਤੇ ਕਰਮਾਂ ਵਾਲੀ ਆਰਡਰ ਉਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਫਿਰਲਾ ਫੁਰਲਾ ਕਾਫੀ ਸਪੈਸ਼ਲ।
ਹਾਂਜੀ ਹਾਂਜੀ, ਵਿਰਲਾ ਮੁਰਲਾਂ ਦੇ ਤੇ ਪਰਾਂ ਹੀ ਗੱਲਾਂ ਰਿਕਾਰਡ ਹੀ ਟੁੱਟੇ ਆ ਤੇ।
ਆਹ ਕਰੋ ਚੈੱਕ ਜਰਾ, ਠੀਕ ਆ।
ਬਾਕੀ ਸੂਸਵਾ ਦੇ ਵਿੱਚ ਆ, ਬਾਕੀ ਰਾਜੀ ਆ ਝੋਟੀ ਜਿੰਨੇ ਵੀ ਆ ਦੋਸਤੋ, ਕੋਈ ਵੀਰ ਇੱਥੇ ਆਣ ਕੇ ਦੇਖੂਗਾ।
ਵੱਡੀ ਮੱਝ ਆ, ਇਹ ਨਾ ਆਖੇ ਕੋਈ ਨਿੱਕੀ ਆ, ਦੰਦਾਂ 'ਚ ਹੋਊ ਚੌਗੀ ਹੋਊਗੀ ਅਜੇ।
ਹਾਂ, ਅੱਛਾ ਜੀ,
ਆਪਾਂ ਦੰਦ ਵੀ ਆਵੇ ਚੈੱਕ ਕਰਾ ਹੀ ਦਿੰਨੇ ਆ, ਵੇਖੋ।
ਹਾਂ ਠੀਕ ਹੈ ਜੀ।
ਹਾਂ, ਪਿਓਰ ਚਾਰ ਦੰਦ ਆ।
ਲਓ ਜੀ, ਸੋ ਝੋਟੀ ਆ ਦੋਸਤੋ ਤੇ ਪਹਿਲਣ ਝੋਟੀ ਸੂਈ ਆ।
ਉਧਰ ਦੀ ਝੋਟੀ ਆ, ਕੋਈ ਨਾ ਆਖੇ ਇੱਧਰ ਦੀ ਮਾਲਵੇ ਦੀ ਝੋਟੀ, ਪਿਓਰ ਮਾਲਵੇ ਦੀ।
ਅੱਛਾ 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 ਅੱਛਾ, ਨਹੀਂ ਚੰਗੀ ਆ ਬਈ।
ਹਾਂ, ਆਵੇਂ ਆਪਾਂ ਕਹਿ ਦਈਏ ਹਰਿਆਣਿਓਂ ਲਿਆਂਦੀ ਵੀਰ, ਹਨਾ
ਹਾਂ ਹਾਂ। ਅੱਛਾ ਅਮਰਤ, ਅੱਜ ਚਾਰਾਂ ਦਿਨਾਂ ਦੀ ਸੂਈ ਹੈ ਤੇ ਬੌਲਾ ਕਿੰਨਾ ਕੁ ਥੱਲੇ
ਵੀਰੇ? ਇਹਦੇ ਥੱਲੇ ਨੌ ਦਸ ਕਿਲੋ ਬੌਲਾ ਵਾ।
ਹੋਊਗਾ ਇਹਨਾਂ?
ਹਾਂਜੀ ਹਾਂਜੀ, ਤੁਹਾਨੂੰ ਪਤਾ ਲੇਵਾ ਵੇਖ ਲਓ, ਲੇਵਾ ਹੀ ਦੱਸੀ ਜਾਂਦਾ ਝੋਟੀ ਦਾ।
ਠੀਕ ਆ। ਹੂੰ,
ਲੇਵਾ ਪੰਦਰਾਂ ਕਿਲੋ ਵਾਲੀ ਕੱਟੀ ਆ, ਉਹੋ ਜੀ ਨਹੀਂ ਆ। ਵਿਰਲਾ ਵੁਰਲਾ ਵੇਖੋ, ਓਨੀ ਅੱਗੇ ਓਨੀ ਪਛਾੜੀ।
ਲਓ ਜੀ, ਸੋ ਵਿਰਲਾ ਪੁਰਲਾ ਇੱਕ ਵਾਰੀ ਜ਼ਰੂਰ ਦੋਸਤੋ ਚੈੱਕ ਕਰੋ, ਥਣ ਥੁਣ ਦੇਖੋ, ਬਹੁਤ ਪਸੰਦੀਦਾਰ ਥਣ ਆ ਤੇ ਵਿਥਾਂ ਬੁੱਥਾਂ ਬਹੁਤ ਆ, ਗਿੱਠ ਗਿੱਠ ਤੇ ਵੰਡਾਂ ਨੇ, ਗਿੱਠ ਗਿੱਠ ਤੇ, ਠੀਕ ਆ ਜੀ।
ਹੂੰ ਇਹ ਨਹੀਂ ਇੱਕ ਬੰਨੇ, ਦੋ ਬੰਨੀਆਂ ਵਿਰਲਾਂ ਤੇ ਹੈ ਪੂਰੇ।
ਸੋ ਮਰਲਿਆਂ ਦੀਆਂ ਮਰਲੇ ਵੰਡਾਂ ਨੇ ਦੋਸਤੋ, ਕਰਮਾਂ ਵਾ ਮਾਰ ਲਓ ਭਾਵੇਂ, ਤੇ ਉਹ ਗੱਲਬਾਤ ਹੋਈ ਪਈ ਆ, ਬਹੁਤ ਸੋਹਣੀ ਵੰਡ, ਠੀਕ ਆ।
ਬੱਚੇ ਨੂੰ ਪੈਂਦੀ ਥੋੜੀ ਕਾਲੀ
ਤੇ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਪੱਧਰ ਵਿਖਾਲਾ, ਲੇਵਾ ਆਰਡਰ ਕਾਫੀ ਸੋਹਣਾ ਖੁੱਲਾ। ਬਾਕੀ ਹਜੇ ਚਲੋ ਸੂਸਬਾਹ ਦੇ ਵਿੱਚ ਆ ਤੇ ਝੋਟੀ।
ਹਜੇ ਤੇ ਵੀਰ ਜੀ ਤੁਹਾਨੂੰ ਪਤਾ ਥੋੜੀ ਘੱਟ ਦੀਂਦੀ ਆ, ਸੂਈ ਸਵਾਈ ਆ ਨਾ, ਤੈ ਤੂੰ ਚੁੱਕਣੀ ਝੋਟੀ ਨੇ।
ਹਾਂ ਲਓ ਵੀ ਭਰਾਵੋ, ਕਾਫੀ ਸਪੈਸ਼ਲ ਪਸੰਦੀਦਾਰ ਝੋਟੀ ਵੀਰ ਲੈ ਕੇ ਆਇਆ। ਤੇ ਆਹ ਵੇਖੋ ਦੋਸਤੋ, ਇਹਨਾਂ ਨਖੇੜ ਬਹੁਤ ਘੱਟ ਘੱਟ ਪਸ਼ੂਆਂ ਦਾ ਆਪਾਂ ਵੇਖਦੇ ਹਾਂ, ਬਹੁਤ ਥੋੜੇ ਪਸ਼ੂ ਆ ਜਿਹੜੇ ਇਹਨਾਂ ਨਖੇੜ ਥਣਾ ਦਾ ਆਪਸੀ ਮਿਲਦਾ।
ਓਨੀ ਵਿਰਲਾਂ ਵੁਰਲਾਂ ਬਹੁਤ ਜ਼ਿਆਦੀਆਂ ਕੱਟੀ ਦੀਆਂ, ਉਹ ਵੀ ਧੀਰੀ ਆ, ਉਹ ਜੀ ਨਹੀਂ ਹੈਗੀ ਮਤਲਬ ਠੰਡੀ ਧੀਰੀ ਆ।
ਹੂੰ ਅਮਰ ਸਿੰਘ ਕੀ ਡਿਮਾਂਡ ਕਰਤੀ ਵੀਰੇ?
ਵੀਰੇ ਮੁੱਲ ਤੇ ਤੈਨੂੰ ਪਤਾ ਐਡੀ ਝੋਟੀਆਂ ਦਾ ਲੋਕੀ ਡੇਢ ਡੇਢ ਕਰੀ ਜਾਂਦੇ ਨਾ, ਆਪਾਂ ਨਾ ਡੇਢ ਕਰਨਾ ਨਾ ਇੱਕ ਤੀਹ, ਮੁੱਲ ਇੱਕ ਵੀਹ ਆ, ਇੱਕ ਦਸ ਚੋਂ ਮਾਨਤਾਨ ਕਰ ਦਾਂਗੇ।
ਹਾਂ ਆ ਹਾਂ, ਇੱਕ ਦਸ ਚੋਂ, ਠੀਕ ਹੈ।
ਆ ਤੁਸੀਂ ਦੱਸ ਦਿਓ ਕਿੰਨਾ ਕਰੀ,
ਹਾਂ, ਕਰ ਦਿਓ ਖੁੱਲਾ ਜਿੰਨਾ ਵੀ ਹੋ ਸਕਦਾ ਹੋਇਆ। ਬਾਕੀ ਆਪਣੇ ਸੱਜਣ ਆਉਣ, ਆਪਦਾ ਹਿਸਾਬ ਨਾਲ ਵੀ ਪੈਸੇ ਲਾਉਣ, ਆਪਾਂ ਤਾਂ ਵੀ ਕਹਿੰਦੇ ਹਰ ਵਾਰ, ਬਾਕੀ ਚੀਜ਼ ਵੇਖ ਕੇ ਪੈਸੇ ਲਾਉਂਦਾ ਹਰ ਕੋਈ ਵੀਰ।
ਜਿੰਨਾ ਵੀ ਕਰ। ਹੂੰ ਵੀਰੇ ਝੋਟੀ ਦੇ ਤੇਰੇ ਸਾਹਮਣੇ ਪਈਏ ਲਾ ਕੇ ਲਿਆਂਦੀ ਆਪਾਂ ਵੀ।
ਹਾਂਜੀ।
ਲੇਵਾ ਲੂਵਾ ਬਹੁਤ ਸੋਹਣਾ ਗੱਬਣ ਦਾ, ਇਹਦੇ ਨੂੰ ਜ਼ਿਆਦਾ ਠੁਕੀ ਫਿਰਦੀ ਸੀ ਆਪਾਂ ਗੱਬਣ ਲਈ।
ਹੂੰ ਲਓ ਵੀ ਭਰਾਵੋ, ਝੋਟੀ ਆ ਪਸੰਦ ਆਊਗੀ।
ਹਾਂ
ਬਾਕੀ ਥਣ ਚੱਡਾ ਵਿਖਾਲਾ ਬਹੁਤ ਸਾਫ਼ ਆ। ਦੁੱਧ ਮੇਰਾ ਵੀਰ ਜਿੰਨੀ ਚੰਗੀ ਸੇਵਾ ਕਰ ਲਓਗੇ, ਦੁੱਧ ਓਨਾ ਹੀ ਤੁਸੀਂ ਲੈ ਲਓਗੇ।
ਦੁੱਧ ਵੀਰੇ ਚੌਦਾਂ ਕਿਲੋ ਦੇਈ ਜਾਊਗੀ ਝੋਟੀ ਪਹਿਲਣੀ, ਜਿਹੜੇ ਹਿਸਾਬ ਨਾਲ ਬੋਲੇ ਤੇ ਚੱਲਣ ਦੀ।
ਠੀਕ ਆ ਜੀ। ਆ ਇੱਕ ਦਸ ਚੋਂ ਮਾਨਤਾਨ ਹੋ ਜਾਣਗੇ ਖੁੱਲੇ,
ਵੀਰੇ ਤਿੰਨ ਹਜ਼ਾਰ ਛੱਡ ਦਾਂਗੇ, ਇੱਕ ਸੱਤ ਦੀ ਕੱਟੀ ਦੇਵਾਂਗੇ।
ਇੱਕ ਸੱਤ ਦੀ।
ਆਹੋ ਚੋਂ ਮਾਨਤਾਨ ਕਰਾਂਗੇ ਆ ਗਿਆ ਇਹਦਾ।
ਠੀਕ ਆ ਭਰਾ।
ਹਾਂ, ਕੱਟੀ ਵੇਖੋ ਤੁਸੀਂ, ਚੌਗੀ ਆ, ਮੂੰਹ ਲੇਵੇ ਲੂਵੇ ਦੀ ਵੀ ਕਿਸੇ ਬੰਨਿਓ ਖੁੰਝੀ ਨਹੀਂ ਆ।
ਲਓ ਜੀ, ਨਹੀਂ ਸਾਰੇ ਪਾਸਿਓਂ ਪੂਰੀ ਆ, ਅੰਗ ਪੈਰ ਪੂਰੇ ਆ, ਵੈਸੇ ਵੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਥਣ ਚੱਡੇ ਨੂੰ ਹੱਥ ਲਾਈ ਜਾਵੇ।
ਹਾਂ ਹਾਂ ਹਾਂ, ਬਹੁਤ ਕੱਟੀ ਵਧੀਆ ਵਾ।
ਤੇ ਮਗਰ ਵੀ ਕੱਟੀ ਆ। ਤੇ ਅਗਲੇ ਨੰਬਰ ਤੇ ਅਮਰਤ ਆ ਆ ਗਈ ਆਪਣੇ ਕੋਲ ਦੂਜਣ ਝੋਟੀ।
ਦੂਜਾ ਸੂਆ ਝੋਟੀ ਸੂਣੀ ਵੀਰੇ, ਪਾਕਿਸਤਾਨੀ ਨੀਲੀ ਰਾਵੀ ਚ ਆ ਗਈ।
ਲਓ ਵੀ, ਅਮਰਤ ਬਾਈ ਬਰੀਡ ਬਾਰੇ ਵੀ ਆਂਦਾ ਵੀ ਪਾਕਿਸਤਾਨੀ ਨੀਲੀ ਚ ਆ ਗਈ ਆ।
ਵੇਖ ਲਓ ਤੁਸੀਂ ਬਰੀਡ ਦੇ ਆਉਂਦੀਆਂ ਆ ਵੀਡੀਓ ਆਪਾਂ ਵੇਖੀ ਦੀਆਂ, ਉਹ ਚੀਜ਼ ਮੈਂ ਆ ਵੇਖੋ ਹੱਡਾਂ ਪੈਰਾਂ ਦੀ ਵੀ ਓਡੀ ਖੁੱਲੀ ਆ, ਬੇਲ ਬੂਲ ਕਿੱਡੀ ਆ, ਵਜਨ ਲੋਡ
ਠੀਕ ਆ ਜੀ। ਹਾਂ ਬਿਲਕੁਲ ਰੇਲ ਗੱਡੀ ਦੇ ਇੰਜਣ ਜਿੱਡੀ ਲੰਮੀ ਆ ਦੋਸਤੋ, ਵੇਖੋ ਤੁਸੀਂ।
ਹਾਥੀ 'ਚ ਕੱਲੀ ਆਉਣ ਵਾਲੀ ਮੈਂ ਆ।
ਠੀਕ ਆ ਜੀ। ਤੇ ਤੋਰਾ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਕਰਮਾਂ ਵਾਲੀ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ, ਪਿੱਠ ਪੁੱਠਾ ਬਹੁਤ ਚੌੜਾ।
ਸਤਾਰਾਂ ਅਠਾਰਾਂ ਕਿਲੋ ਦੁੱਧ ਭਰਨ ਵਾਲੀ ਮੈਂ ਵੀਰ ਜੀ ਇਹ।
ਠੀਕ ਆ ਜੀ। ਹੁਣ ਦੂਜਾ ਸੂਆ ਸੂ ਰਹੀ ਆ।
ਦੂਜਾ ਪਹਿਲਣ ਨੇ ਚੌਦਾਂ ਪੰਦਰਾਂ ਕਿਲੋ ਚੋਇਆ ਵੇ, ਤੁਹਾਨੂੰ ਮੈਂ ਕਹਿ ਦਾਂ ਕਿ ਸਤਾਰਾਂ ਅਠਾਰਾਂ ਪਹਿਲਣ ਨੇ ਚੋਇਆ ਨਾ, ਐਰਕੀ ਦੂਜਾ ਸੂਆ ਸੁਣੀ ਉਹਨਾਂ ਆਖਿਆ ਸਾਡੀ ਮੈਂ ਸਤਾਰਾਂ ਅਠਾਰਾਂ ਕਿਲੋ ਦੁੱਧ ਭਰੂਗੀ।
ਹਾਂਜੀ।
ਵਿਰਲਾ ਵੁਰਲਾ ਵੇਖੋ, ਲੇਵਾ ਵੇਖੋ, ਮੈਂ ਤਾਂ ਅੱਗੋਂ ਉਨੀ ਉਨੀ ਪਿੱਛੋਂ।
ਹੂੰ ਲਓ ਜੀ,
ਹਾਂ, ਚਾਰ ਕਿਲੋ ਮੈਂ ਗਾੜ ਹੀ ਨਿਕਲੂਗੀ ਜਿਹੜੇ ਹਿਸਾਬ ਨਾਲ ਲੇਵਾ ਲਈ ਫਿਰਦੀ।
ਠੀਕ ਹੈ ਜੀ।
ਹਾਂ, ਬੜੀ ਜ਼ਿਆਦੀ ਵੱਡੀ ਮੈਂ ਆ, ਸਿਰਫ ਨਵਾਈ ਕਰਕੇ ਆਪਾਂ ਝੁੱਲ ਪਾਇਆ, ਅੰਦਰ ਜਾ ਕੇ ਲਾ ਦਾਂਗੇ।
ਆ ਕਰੋ ਚੈੱਕ ਦੋਸਤੋ। ਬਿਲਕੁਲ ਜੀ ਬਿਲਕੁਲ।
ਠੰਡ ਠੁੰਡ ਬੜੀ ਵੀਰ ਜੀ, ਗੱਬਣ ਮੈਂ
ਸੋ ਮੱਝ ਵੱਡੀ ਹੈ ਦੋਸਤੋ, ਸਪੈਸ਼ਲ ਆ, ਥਣ ਭਾਂਡਾ ਬਹੁਤ ਸੋਹਣਾ, ਵਿਖਾਲਾ ਬਹੁਤ ਸੋਹਣਾ।
ਪੂਰੀ ਵੱਡੀ ਮੈਂ ਆ ਤੇ ਮਹਾਰਾਜ ਦੀ
ਤੇ ਹਜੇ ਦਿਨ ਅੰਮ੍ਰਿਤ ਸਿਆਂ ਕੱਢ ਜੂਗੀ ਹੈ
ਵੀਰੇ ਕੱਢਦੀ ਆ ਜੇ ਅੱਠ ਦਿਨ, ਹੋ ਸਕਦਾ ਉਧਰ ਕੇ ਬਣਾ ਸੂਬੇ ਮੈਂ ਪੈਂਡੇ ਗੱਡੀ ਚੜਨ ਦੇਣ ਨਾ ਵਹਿਮ ਕੱਢਦੀ ਮੈਂ ਜੀ।
ਅੱਠ ਕੁ ਦਿਨ। ਹਾਂ ਹਾਂ ਲਓ ਵੀ ਦੋਸਤੋ, ਮੱਝ ਵਾਲੇ ਪਾਸਿਓਂ ਕੋਈ ਨਹੀਂ ਤੰਗੀ ਪਰੇਸ਼ਾਨੀ ਕਮੀ ਪੇਸ਼ੀ। ਸੋਜ ਪਈ
ਹੁਣ ਪਈ ਵੀਰ ਜੀ ਗੱਬਣ ਮੈਂ, ਵਜਨ ਲੋਡ ਬੜਾ ਨਾ।
ਆ, ਵਜਨ ਜ਼ਿਆਦਾ ਹੁੰਦੇ ਕਰਕੇ ਸਵੈਲਿੰਗ ਜੀ ਲੱਤਾਂ ਤੇ ਹੈਗੀ ਹੈ ਨਾ ਮਾੜੀ।
ਹਾਂ, ਵਜਨ ਬਹੁਤ ਜ਼ਿਆਦਾ, ਮੈਂ ਤਾਂ ਵਜਨ ਦੇ ਹਿਸਾਬ ਨਾਲ ਭਲ ਪੈ ਹੀ ਜਾਂਦੀ ਡੰਗਰ ਤੇ।
ਹਾਂ ਲੈ ਅਮਰਤ ਖਿਲਾਰ ਕੇ ਮਾੜਾ ਜਿਹਾ ਇਹਨੂੰ ਕਰਕੇ ਦਿਖਾ ਦੇ ਵੀਰੇ।
ਬਹੁਤ ਜ਼ਿਆਦੀ ਸੋਹਣੀ ਕੱਟੀ,
ਆਹ ਲਓ ਜੀ,
ਬਸ
ਲਓ ਵੀ ਭਰਾਵੋ, ਆਹ ਫੇਸ ਕੁਆਲਿਟੀ ਜੇ। ਦੂਜਾ ਸੂਆ ਅੱਗੇ ਇਹ ਸੂਣ ਜਾ ਰਹੀ ਆ।
ਤੋਰਦੀ ਘੋੜੀਆਂ ਵਾਂਗੂ ਕਰਮਾਂ ਵਾਲੀਏ।
ਠੀਕ ਹੈ ਜੀ। ਬਾਕੀ ਲੰਬਾਈ ਲੰਬੂਈ ਦੀ ਸਪੈਸ਼ਲ ਆ, ਲੰਬਾਈ ਤੁਸੀਂ ਵੇਖੋ, ਮੈਂ ਐਵੇਂ ਨਹੀਂ ਕਹਿ ਦਿੱਤਾ ਵੀ ਰੇਲ ਗੱਡੀ ਦੇ ਡੱਬੇ ਜਿੰਨੀ ਲੰਮੀ ਆ। ਆਹ ਵੇਖੋ
ਮੈਂ ਸਾਰੀ ਖਰੀ ਆ ਵੀਰੇ, ਬਸ ਇਦਾਂ ਹੀ ਅਜੇ
ਅਮਰਤ ਬਾਈ, ਰੋਕ ਲਿਆ ਜਿੱਥੇ ਮਿੰਟ।
ਖਲੋ ਪੁੱਤ।
ਆਹ ਲਓ ਜੀ। ਸੋ ਆਹ ਥਣ ਲੇਵਾ ਦੋਸਤੋ, ਵਿਰਲਾ ਪੁਰਨਾ ਤੁਹਾਡੇ ਸਾਹਮਣੇ ਆ, ਮੁੱਠੀ ਥਣ ਆ, ਸਪੇਸ ਪੂਸ ਕਾਫੀ ਸੋਹਣੀ ਆ। ਬਾਕੀ ਥਣ ਚੱਡਾ ਹੋਰ ਬਣਾ ਲੂਗੀ ਜੇਕਰ ਜੀ ਧਾਰਾ ਹੀ ਕਰਮਾਂ ਵਾਲੀ, ਤੇ ਜਿੱਥੇ ਵੀ ਗਈ ਥਣ ਚੱਡਾ ਬਣਾ ਕੇ ਫੇਰ ਸੁਕੂਗੀ।
ਹੂੰ
ਬਾਕੀ ਵੱਡੀ ਆ, ਵਜਨ ਲੋਡ ਪੂਰਾ, ਕੱਦ ਕੁੱਦ ਸੋਹਣਾ, ਵੱਡੇ ਕੱਦ ਦੇ ਵਿੱਚ ਵਜਨ ਚੰਗਾ।
ਮੈਂ ਪੂਰੀ ਵੱਡੀ ਆ,
ਲਓ ਜੀ, ਠੀਕ ਆ ਜੀ, ਠੀਕ ਆ।
ਬਸ ਥੋੜੀ ਜਿਹੀ ਡੰਗਰਾਂ ਨੂੰ ਕਾਲੀ ਪਈ ਨਾ। ਬਸ ਪੁੱਤ ਬਸ। ਵਾਹ
ਲਓ ਵੀ ਭਰਾਵੋ, ਇਹ ਮੱਝ ਇਹ ਝੋਟੀ ਸੀਗੀ ਵੀਰ ਦੇ ਕੋਲੋਂ, ਦੂਜਾ ਸੂਆ ਸੂਣੀ, ਗੱਭਣ ਆ, ਤਿਆਰੀ ਦੋਸਤੋ ਮੁਕੰਮਲ ਕਰੀ ਬੈਠੀ ਆ। ਬਾਕੀ ਹੋਰ ਦੋ ਚਾਰ ਪੰਜ ਦਿਨ ਆਪਾਂ ਉਮੀਦ ਕਰਦੇ ਆ ਵੀ ਕੱਢ ਗਈ ਤੇ ਸਵਾਦ ਆ ਜਾਊਗਾ।
ਵੇਖੋ ਸੰਭੀ ਪਲੀ ਵੀ ਫਿਰ ਪੂਰੀ ਆ, ਇਹ ਨਹੀਂ ਕਿਸੇ ਬੰਨੇ ਲਿੱਸੀ।
ਆਹ ਦੇਖੋ ਜੀ,
ਮਾਸ ਕਿੱਦਾਂ ਮੈਂ ਨਵਾਈ ਕਰਕੇ ਆ ਮਾੜੀ ਆਖੀ ਦਾ ਗੱਬਣ ਡੰਗਰ ਆ, ਤੈਨੂੰ ਪਤਾ ਵੀਰੇ ਠੰਡ ਬੜੀ।
ਠੀਕ ਆ ਜੀ। ਹਾਂ ਸਹੀ ਆ, ਸਹੀ ਆ।
ਪਲੀ ਵੀ ਪੂਰੀ ਆ, ਹਾਂ ਪੂਰੀ ਵੱਡੀ ਮੈਂ
ਬਾਕੀ ਪਲੀ ਪੋਸੀ ਪੂਰੀ ਆ, ਕਿਸੇ ਵੀਰ ਨੇ ਚੰਗੀ ਰੀਝ ਲਾਈ ਆ, ਜਿੱਥੋਂ ਵੀ ਆਈ ਆ ਕਰਮਾਂ ਵਾਲੀ ਕਾਫੀ ਸੋਹਣੀ।
ਪੁੱਤਾਂ ਵਾਂਗੂ ਸਾਂਭੀ ਕਿਸੇ ਨੇ ਵੇਖੋ ਮਾਸ।
ਹਾਂ ਮੈਂ ਨਾ ਵੀ ਵਾਟੀ ਕੱਢ ਛੱਡੇ, ਵਾਟੀ ਕੱਢ ਛੱਡੇ ਆ ਜਿੱਥੋਂ ਵੀ ਆਈ ਆ।
ਢਲਕਦੀ ਐ, ਥਲਕ ਥਲਕ ਕਰਦੀ, ਪੁੱਤਾਂ ਵਾਂਗੂ ਸਾਂਭੀ ਆ ਨਾ ਵੀਰੇ।
ਆ ਬਿਲਕੁਲ ਜੀ।
ਫਿਰ ਇੰਨੀ ਚਾਰੂ ਕਰਮ ਵਾਲੀ ਨੂੰ ਤੂੜੀ ਸੁੱਟਦੇ ਗਾੜੀ ਤੂੜੀ ਖਾਈ ਜਾਊ, ਇੰਨੀ ਗਝਾਈ ਕਿਸੇ ਨੇ।
ਅੱਛਾ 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 ਅੱਛਾ। ਵੇਖੋ ਜੀ, ਚਾਰੂ ਪਸ਼ੂ ਫਿਰ ਰਾਜੀ ਵੀ ਹਰ ਪਾਸੇ ਹੁੰਦਾ ਨਾ।
ਹਾਂ
ਤੇ ਇਹ ਦੋਸਤੋ ਝੋਟੀ ਵੀਰ ਦੇ ਕੋਲੇ ਵਿਕਾਊ ਆ, ਜਿਹੜੇ ਵੀਰ ਨੂੰ ਪਸੰਦ ਆਊਗੀ, ਮਨ ਨੂੰ ਲੱਗੂਗੀ, ਤੁਸੀਂ ਗੱਲ ਕਰ ਲਿਓ।
ਹੂੰ
ਤੇ ਬਾਕੀ ਪੂਰੀ ਸਾਂਭ ਸੰਭਾਲ ਕਰਕੇ ਰੱਖੀ ਆ ਵੀ ਠੰਡ ਦਾ ਮੌਸਮ ਆ ਦੋਸਤੋ, ਝੋਲੇ ਝੱਲ ਪਾਇਆ ਵੀਰ ਨੇ। ਤੇ ਅਮਰਤ ਕੀ ਕੀ ਕਰਾਂਗੇ ਡਿਮਾਂਡ ਦੀ?
ਭਾਈ ਰਕਮ ਦੀ ਮੱਝ, ਗੱਡੀ ਦੇ ਮੁੱਲ ਦੀ ਮੱਝ ਵੀਰ ਜੀ, ਝੋਲ ਨਾ ਪਾਈਏ ਕਰਨਾ ਹੀ ਆ, ਤੈਨੂੰ ਪਤਾ ਵੀਰੇ।
ਹਾਂ, ਕੀ ਡਿਮਾਂਡ ਕਰਦੇ ਆ ਆਪਾਂ, ਕਿੱਥੋਂ ਕੁ ਤੱਕ ਦੇ ਦਾਂਗੇ?
ਵੀਰੇ ਮੁੱਲ ਤੇ ਇਹਦਾ ਇੱਕ ਸੱਠ ਕਰਦੇ ਆ, ਡੇਢ ਕਰ ਲਈਏ, ਇੱਕ ਚਾਲੀ ਚ ਮਾਨਤਾਨ ਕਰਦਾ।
ਇੱਕ ਚਾਲੀ ਚੋਂ।
ਆਹ ਇੱਕ ਪੈਂਤੀ ਦੀ ਆਪਾਂ ਮੈਂ ਦੇ ਦਾਂਗੇ।
ਹੂੰ ਇੱਕ ਪੈਂਤੀ ਦੀ।
ਆਹ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਨਾ ਮੈਂ ਨੇ, ਉਹਦੇ ਵਿੱਚੋਂ ਵੀ ਮਾਨਤਾਨ ਫੁੱਲ ਕਰਾਂਗੇ।
ਲਓ ਵੀ ਭਰਾਵੋ, ਇੱਕ ਪੈਂਤੀ। ਹਾਂ, ਲਓ ਵੀ ਦੋਸਤੋ, ਇੱਕ ਪੈਂਤੀ ਦੀ ਤੁਹਾਨੂੰ ਇਹ ਜਿਹੜੀ ਝੋਟੀ ਮਿਲ ਜੂਗੀ।
ਹਾਂ ਥਾਣ ਵੇਖੋ ਕਿੱਡਾ ਸੋਹਣਾ ਵੱਛੀ।
ਫੇਸ ਕੁਆਲਿਟੀ ਵੇਖ ਲਓ ਮੇਰਾ ਵੀਰ, ਤਸੱਲੀ ਕਰ ਲਿਓ ਇੱਕ ਵਾਰੀ, ਠੀਕ ਹੈ ਜੀ। ਹਰ ਪਾਸਿਓਂ ਇੱਕ ਵਾਰੀ ਵੀਡੀਓ ਤਸੱਲੀ ਨਾਲ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਅਮਰਤ ਦੇ ਨੰਬਰਾਂ ਤੇ ਜਿਹੜਾ ਕਾਲ ਕਰ ਲਿਓ।
ਹਾਂ ਆਪਾਂ ਇੱਕ ਤੀਹ ਦੀ ਛੋਟ ਹੀ ਕਰਨੀ ਬਸ, ਪੰਜ ਸੌ ਰੁਪਈਆ ਵੀਰੇ।
ਇੱਕ ਤੀਹ ਚੋਂ ਲੈ ਵੀ
ਹਾਂ ਮੁੜ ਕੇ ਵੀਰ ਕੋਈ ਆਖੇ ਫੋਨ ਤੇ ਕਿ ਇੱਕ ਪੰਜੀ ਲੈ ਲਾ, ਇੱਕ ਸਤਾਈ ਲੈ ਲਾ, ਉਹ ਕੰਮ ਨਹੀਂ।
ਹੁਣ ਨਹੀਂ ਹੋ ਰਹਿ ਗਈ ਉਲਝਣ ਅਲਝਣ ਵਾਲੀ ਗੱਲ ਵੀ ਇੱਕ ਤੀਹ ਚੋਂ ਮਾਨਤਾਨ ਜਿਹੜਾ।
ਹਾਂ ਹਾਂ ਬਸ, ਹਾਂ ਪੰਜ ਸੌ ਛੋਟ ਕਰ ਦਾਂਗੇ।
ਠੀਕ ਆ, ਠੀਕ ਆ ਜੀ,
ਵੇਖੋ ਵੱਡੀ ਮੈਂ ਆ, ਪੈਸੇ ਲਾ ਕੇ ਲਿਆਂਦੀ ਵੀਰੇ।
ਬਿਲਕੁਲ ਬਿਲਕੁਲ। ਸੋ ਦੋਸਤੋ ਬਾਕੀ ਪਸ਼ੂ ਧਨ ਜਿਹੜਾ ਐਡਾ ਬਣਾਉਣਾ, ਪਾਲਣਾ, ਸਾਂਭਣਾ ਸਾਰੇ ਵੀਰਾਂ ਨੂੰ ਪਤਾ, ਖੇਚਲਾਂ ਮਸਾਂ ਹੀ ਮੁੜਦੀਆਂ ਨੇ।
ਹਾਂ ਵਜਨ ਲੋਡ ਕਿੱਡਾ, ਗੱਡੀ ਦੇ ਮੁੱਲ ਦੀ ਮੈਂ ਆ। ਹੂੰ ਹਾਂ
ਤੇ ਬਾਕੀ ਇੰਨੇ ਰੇਟ ਦੀ ਜਿਹੜੀ ਮੱਝ ਆ, ਜਿਹਦੇ ਕੋਲ ਵੀ ਹੋਵੇ, ਹਰ ਕੋਈ ਹੱਸ ਕੇ ਨਾ ਮੁੱਲ ਤਾਂ ਜ਼ਿਆਦਾ ਹੀ ਕਰੇ।
ਨਹੀਂ ਵੀਰੇ ਬੱਚੇ ਲੈਣ ਲਈ ਜਾਂ ਮੈਂ ਤੇ ਜਦ ਬੱਚੇ ਦੇਈ ਜਾਵੇ ਨਾ ਕਰਮਾਂ ਵਾਲੀ ਕੱਟੀਆਂ।
ਹਾਂ ਹਾਂ
ਹਾਂ ਕਈ ਮਈਆਂ ਬਣਾ ਦੇਣੀਆਂ ਕਰਮਾਂ ਵਾਲੀ ਨੇ, ਮਾਲਕ ਦੇ ਹੱਥ ਡੋਰ ਆ।
ਚਲੋ ਚਲੋ, ਮਾਲਕ ਲੈਣੀਆਂ ਕਰੇ ਜਿੱਥੇ ਵੀ ਜਾਵੇ।
ਹਾਂ
ਤੇ ਇੱਕ ਤੀਹ ਚੋਂ ਮਾਨਤਾਨ ਦੋਸਤੋ ਹੋਊਗਾ।
ਹਾਂ
ਅਗਲੀ ਆ ਗਈ ਵੱਛੀ ਆ, ਬੜੀ ਪਿਆਰੀ ਛੋਟੀ ਜੀ।
ਵੀਰੇ ਵੱਛੀ ਨਸਲ ਬਰੀਡ ਵੇਖੋ ਤੁਸੀਂ ਵੱਛੀ ਦੀ।
ਅੱਛਾ ਜੀ,
ਹਾਂ ਇਹ ਨਾ ਅਜੇ ਵੱਛੀ ਕੱਚੀ ਆ, ਦਿਨ ਕੱਢਦੀ ਆ ਸ਼ਹਿਦ ਆਉਂਦੇ ਵੀਰੇ।
ਅਮਰਤ ਕਿੰਨੇ ਕੁ ਦਿਨ ਲੈ ਜੂ ਅਜੇ?
ਦਿਨ ਇਹ ਆਪਾਂ ਉਹਦੇ ਪੰਦਰਾਂ ਦਿਨ ਰਹਿੰਦੇ ਦਿਨ ਪੂਰੇ ਹੋਣ ਚ ਵੱਛੀ ਦੇ, ਪਰ ਨਗੀਨਾ ਹੀ ਅਜੇ ਨਵਾਈ ਹੁੰਦੀ ਨਾ ਵੱਛੀ ਥੋੜੀ ਜੀ, ਬਾਹਲੀ ਜ਼ਿਆਦੀ ਨਸਲ ਬਰੀਡ।
ਹੂੰ ਲੈ ਵੀ, ਲਓ ਵੀ ਦੋਸਤੋ, ਵੱਛੀ ਆ, ਬੁਲਬੁਲ ਦਾ ਬੱਚਾ ਹੀ ਆ ਹੈ।
ਆਪਾਂ ਨਸਲ ਦੇ ਪੈਸੇ ਲਾਏ ਵੀਰੇ ਦੇ, ਜੇ ਕਿਸੇ ਨੂੰ ਆਪਾਂ ਸਾਂਭ ਸੰਭਾਲਦਾ ਮੁੱਲ ਵੀ ਨਹੀਂ ਮੁੜਿਆ ਉਹਨਾਂ ਦਾ, ਤੇ ਜਿੰਨੀ ਨਸਲ ਕੁਆਲਿਟੀ ਵੱਛੀ ਦੀ ਵੇਖੋ।
ਲਓ ਵੀ ਕਰੋ ਚੈੱਕ। ਤੇ ਹਾਂ, ਲਓ ਵੀ ਬੂਥੀ ਬਾਥੀ ਵੇਖੋ ਦੋਸਤੋ, ਸਟੇਟ ਪਟਾ ਆਉਂਦਾ ਤੇ ਠੀਕ ਆ ਜੀ।
ਹੂੰ ਹੋਊਗੀ ਵੀ ਮੈਨੂੰ ਯਾਦ ਦੀ ਦੋਂਦੀ ਜਾਂ ਚੌਗੀ।
ਤੇ ਰੰਗ ਢੰਗ ਵੇਖੋ, ਕਰਿਓ ਸ਼ੋਰ ਮਾੜੀ ਜੀ ਹੋ ਜੇ ਤੇ।
ਹਾਂ ਚੌਗੀ ਵੀਰੇ।
ਚੌਗੀ ਆ।
ਹਾਂ ਆਪਾਂ ਕਹਿ ਦਈਏ ਚੌਗੀ ਪਿਓਰ ਚਾਰ ਦੰਦ ਦਾ, ਚੈੱਕ ਕਰਕੇ ਖੜੇ ਕੋਈ।
ਲੈ ਲੈ ਵੀ, ਲਓ ਦੋਸਤੋ, ਆਪਦੀ ਤਸੱਲੀ ਤੁਸੀਂ ਵੀ ਕਰਕੇ ਲੈ ਜਿਓ।
ਨਸਲ ਵੇਖੋ ਵੱਛੀ ਦੀ ਤੁਸੀਂ ਹੋਰ ਤੇ
ਕੰਨ ਕੁੰਨ ਬੜਾ ਛੋਟਾ ਜਿਹਾ ਕੰਨ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ, ਪਰ ਪਲੀ ਪੁਲੀ ਚੰਗੀ ਆ ਕਰਮ ਵਾਲੀ, ਜਿੰਨਾ ਵਜਨ ਵਜੂਦ ਆ ਉਸ ਹਿਸਾਬ ਨਾਲ ਆ।
ਚਾਰੂ ਚੂਰੂ ਬੜੀ ਵੀਰੇ ਵੱਛੀ।
ਨਹੀਂ ਪਿਆਰੀ ਬਹੁਤ ਵੱਛੀ, ਬਹੁਤ ਪਿਆਰੀ ਆ।
ਹੂੰ
ਥਣ ਥੁਣ ਵੀ ਮੈਨੂੰ ਲੱਗਦਾ ਵੀ ਸੋਹਣਾ
ਹਜੇ ਤੇ ਬੱਚੀ ਆ, ਜਿੰਨੀ ਵੀ ਵੱਛੀ ਸੋਹਣੀ ਆ, ਪਲੂਣ ਆ ਨਾ,
ਹੈ। ਲੈ ਵੀ, ਸੋ ਕਾਫੀ ਖੂਬਸੂਰਤ ਵੱਛੀ ਹੈ ਦੋਸਤੋ, ਥਣੀਆਂ ਥੁਣੀਆਂ ਬਹੁਤ ਪਿਆਰੀਆਂ ਨੇ, ਚਾਰ ਥਣ ਨੇ, ਠੀਕ ਆ। ਤੇ ਲੇਵਟੀ ਬਹੁਤ ਸੋਹਣੀ ਆ, ਤਿਆਰੀ ਕਰਦੀ ਪਈ ਆ।
ਫਿਰ ਇੰਨੀ ਸੀਲ ਜਿੱਥੇ ਮਰਜੀ ਰਹਿਣ ਪਹਿਲਾਂ ਵੱਛੀ ਵੀਹ ਕਿਲੋ ਦੁੱਧ ਭਰੂ ਵੀਰੇ।
ਹਾਂ ਚਲੋ ਚਲੋ ਕਿ ਆਪਾਂ ਵੀਹ ਤਾਂ ਨਹੀਂ ਕਹਿੰਦੇ, ਪਰ ਕਰਮ ਵਾਲੀ ਚਲੋ ਜਿੰਨਾ ਵੀ ਚੰਗਾ ਚਵਾ ਦੇ।
ਹਾਂ ਨਹੀਂ ਨਸਲ ਹੈਗੀ ਨਾ ਵੀਰੇ, ਨਸਲ ਨਹੀਂ ਦੇਣਾ ਹਨਾ।
ਹਾਂ ਤੇ ਕੋਈ ਗੱਲ ਨਹੀਂ, ਭਰਿਆ ਭਾਂਡਾ, ਬਾਕੀ ਦੁੱਧ ਅਗਲਾ ਸੇਵਾ ਦਾ ਜਿੰਨਾ ਵੀਰ ਵੀ ਚੋ ਸਕਦਾ ਉਹਨਾਂ ਚੋਲੇ, ਪਰ ਵੱਛੀ ਪਿਆਰੀ ਆ, ਵੱਛੀ ਤੇ ਕੋਈ ਸ਼ੱਕ ਨਹੀਂਗਾ।
ਬਸ ਬਸ ਸਹੀ ਹੈ। ਹਾਂ ਕੁਆਲਿਟੀ ਵਾਲੀ ਵੱਛੀ ਆ।
ਹਾਂਜੀ ਹਾਂਜੀ ਹਾਂਜੀ, ਆ ਲਓ,
ਇਧਰ ਉੱਤੇ
ਓਕੇ ਜੀ, ਆ ਲਓ। ਲਓ ਦੋਸਤੋ, ਇਹ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਵੱਛੀ ਦਿਖਾਉਣੀ ਸੀਗੀ। ਬਹੁਤ ਪਿਆਰੀ ਵੱਛੀ ਆ, ਪਸੰਦ ਆਊਗੀ ਜਿਹੜੇ ਵੀਰ ਨੇ ਖਰੀਦਣੀ ਆ, ਜਿੱਦਾਂ ਮਰਜ਼ੀ ਆਣ ਕੇ ਤਸੱਲੀ ਕਰ ਲਿਓ।
ਵੱਛੀ ਵੀਰੇ ਬਹੁਤ ਜ਼ਿਆਦੀ ਖਰੀ ਆ, ਨਸਲ ਤੇ ਜਿਹਨੇ ਕੰਮ ਕਰਨਾ ਉਹਨੂੰ ਬਹੁਤ ਫਾਇਦਾ।
ਹਾਂ ਹਾਂ
ਸਹੀ ਮੈਨੇ ਚ ਵੀਰੇ ਨਸਲ ਬਹੁਤ ਜ਼ਿਆਦੀ, ਨਸਲ ਕੁਆਲਿਟੀ ਵੇਖ ਕੇ ਆਪਾਂ ਪੈਸੇ ਲਾਏ
ਅੱਛਾ ਨਿਸ਼ਾ ਆਪਣਾ ਅੰਮ੍ਰਿਤ ਭਾਈ ਕਿੰਨਾ ਕੁ ਮੁੱਲ ਕਰਦੇ ਆ?
ਵੀਰੇ। ਵਜਨ ਦੇ ਹਿਸਾਬ ਨਾਲ ਸਾਰਿਆਂ ਆਖਣਾ ਬੜੀ ਮਹਿੰਗੀ ਵੱਛੀ ਵੀਰ ਨੇ ਪਾਤੀ ਆ।
ਸਹੀ ਸਹੀ ਦੱਸੋ।
ਮੁੱਲ ਪੈਂਹਠ ਹਜ਼ਾਰ ਰੁਪਈਆ ਵਾ, ਸੱਠ ਚ ਮਾਨਤਾਨ ਕਰਾਂ।
ਹਾਂ ਜ਼ਿਆਦਾ ਮੁੱਲ ਨਹੀਂਗਾ, ਜ਼ਿਆਦਾ ਕਾਫੀ ਆ, ਨਹੀਂ ਮੰਨੀ ਦੀ ਹੁੰਦੀ ਆ।
ਨਹੀਂ ਨਹੀਂ ਵੀਰੇ ਨਹੀਂ, ਬਿਲਕੁਲ ਜਾਇਜ਼ ਆ ਵੱਛੀ ਵੀਰੇ, ਨਸਲ ਕੁਆਲਿਟੀ ਆ।
ਹੈਂ ਨਾ ਜੈ ਨਹੀਂ, ਨਸਲ ਕੁਆਲਿਟੀ ਤਾਂ ਦੀਂਦੀ ਪਈ ਆ, ਫਿਰ ਵੀ ਜੈ ਜੈ ਜੀ ਗੱਲ ਕਰੀਏ।
ਹਾਂ ਪਚਵੰਜਾ ਦੀ ਦੇਣੀ ਆ ਵੀਰੇ, ਬਵੰਜਾ ਦੀ ਆਪ ਲਈ ਵੱਛੀ, ਤਿੰਨ ਹਜ਼ਾਰ ਰੁਪਈਆ ਲੈਣਾ ਦੱਸ ਕੇ।
ਪਚਵੰਜਾ ਦੀ। ਅੱਛਾ ਪਚਵੰਜਾ ਦੀ, ਠੀਕ ਆ ਜੀ।
ਹਾਂ ਇਹਦੇ ਵਿੱਚੋਂ ਛੋਟ ਨਹੀਂ ਹੋਣੀ ਪਚਵੰਜਾ ਚੋਂ ਵੀਰ ਮੇਰਾ, ਕਿਉਂਕਿ ਤਿੰਨ ਹਜ਼ਾਰ ਰੁਪਈਆ ਦੱਸ ਕੇ ਲੈਣਾ।
ਹਾਂ ਹੂੰ
ਆਪਾਂ ਝੂਠ ਮਾਰ ਕੇ ਨਹੀਂ ਡੰਗਰ ਵੇਚਣਾ ਵੀਰੇ, ਵਿਕੇ ਨਾ ਵਿਕੇ।
ਠੀਕ ਆ ਜੀ, ਠੀਕ ਆ,
ਹਾਂ ਮਹਾਰਾਜ ਨੂੰ ਜਾਣ ਦੇਣੀ ਵੀਰੇ, ਸਾਰੇ ਇੱਕੇ ਥਾਂ ਹੀ ਜਾਣਾ ਆਪਾਂ ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੱਚਾਈ ਰੱਖਾਂਗੇ ਲੰਮਾ ਸਮਾਂ ਚੱਲੂਗਾ।
ਲਓ ਦੋਸਤੋ, ਪਚਵੰਜਾ ਹਜ਼ਾਰ ਦੀ ਵੀਰ ਦੱਸ ਰਿਹਾ ਵੀ ਤਾਂ ਪਚਵੰਜਾ ਹਜ਼ਾਰ ਦੀ ਇਹ ਵੱਛੀ ਦੇਵਾਂਗੇ।
ਹਾਂਜੀ
ਬਾਕੀ ਵੱਛੀ ਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਆਣ ਕੇ ਵੇਖੂਗਾ, ਨਸਲ ਬਰੀਡ ਪੂਰੀ ਆ।
ਹਾਂ ਹਾਂ
ਸੋ ਆਣ ਕੇ ਆਪਦਾ ਵੀਰ ਕੋਈ ਤਿੱਪ ਕੇ ਤਸੱਲੀ ਕਰੇ। ਥਣ ਤੁਹਾਨੂੰ ਬਹੁਤ ਕੁਆਲਿਟੀ ਹਜੇ ਬੰਨਾ ਬੋਨਾ ਪੂਰਾ ਕਰਮ ਵਾਲੀ ਨੇ।
ਬੜੇ ਵੱਛੀ ਕੱਚੀ ਕੱਚੀ ਆ, ਜੇ ਇਹਦੇ ਵੱਛੀ ਤਿਆਰ ਕਰਕੇ ਵੇਚੀਏ ਵੱਛੀ ਪੈਂਹਠ ਹਜ਼ਾਰ ਦੀ ਜਗਰਾਵੀਂ ਵੇਚ ਸਕਦੇ ਆਪਾਂ।
ਹਾਂ ਹਾਂ ਕੋਲ ਨਿਸ਼ਾਨ ਵੀਰੇ, ਇਹ ਪਸ਼ੂ ਸੀ ਅੱਜ ਆਪਣੇ ਕੋਲ ਤਿੰਨ, ਤੇ ਬੋਲੀ ਕੇ ਨੰਬਰ।
ਹਾਂ ਨਸਲ ਬਰੀਡ। ਹਾਂਜੀ ਹਾਂਜੀ ਵੀਰੇ ਆਪਣਾ ਨੰਬਰ ਆ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ। ਵੀਰ ਮੇਰਾ ਕੋਈ ਵੀ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਰੰਟੀ ਹੋਊਗੀ, ਜਿਹੜਾ ਇੱਥੇ ਆ ਕੇ ਤਸੱਲੀ ਕਰ ਗਿਆ ਉਹਦੀ ਕੋਈ ਗਰੰਟੀ ਨਹੀਂ ਵੀਰੇ ਹਨਾ।
ਅੱਛਾ ਜੀ, ਚਲੋ ਠੀਕ ਹੈ ਜੀ।
ਹਾਂ ਕਿ ਮੁੜ ਕੇ ਲਾਵਾਂ ਕੋਈ ਨਹੀਂ, ਆਪਦੀ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚੋਲੇ।
ਹਾਂ
ਆਪਾਂ ਇਹ ਨਹੀਂ ਆਂਦੇ ਕਿ ਆਪਾਂ ਹੀ ਸੱਚੇ ਆ, ਇਹ ਤੇ ਮਹਾਰਾਜ ਨੂੰ ਪਤਾ ਨਾ।
ਬਿਲਕੁਲ,
ਆਪਾਂ ਤੇ ਦੋ ਦੋ ਧਾਰਾਂ ਤੇ ਲਿਆਈ ਦੇ ਡੰਗਰ, ਜਾਂ ਆਪਦੀ ਜਿਹੜੀ ਸੂਈ ਸਵਾਈ ਉਹਦੀ ਤਸੱਲੀ ਕਰੀ ਦੀ ਫੁੱਲ।
ਬਸ ਬਸ ਬਸ,
ਗਾੜੀ ਦੁੱਧ ਪਾਏ ਦਾ ਹੁੰਦਾ ਵੀਰੇ ਹਨਾ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਸੀਗੀਆਂ ਤੇ ਇਹ ਪਸ਼ੂ ਸੀ ਅੱਜ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਬਾਈ ਅੰਮ੍ਰਿਤ ਦੇ ਘਰੋਂ। ਤੇ ਜਿਹੜੇ ਵੀਰ ਨੂੰ ਜਿਹੜਾ ਐਨੀਮਲ ਪਸੰਦ ਆਊਗਾ, ਘਰ ਆਣ ਕੇ ਆਪਦੀ ਨਰਕ ਪਰਖ ਕਰ ਲੇ, ਤਸੱਲੀ ਕਰ ਲੇ।
ਹਾਂਜੀ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।